ਸਤਿ ਸ਼੍ਰੀ ਅਕਾਲ, Can Punjabi ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਮੌਕੇ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਆਗੂਆਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ ਪੰਜਾਬ ਪੁਲਿਸ ਦੇ ਵੱਲੋਂ। ਉੱਨੀ ਮਾਰਚ ਨੂੰ ਜਿਨ੍ਹਾਂ ਨੂੰ ਡਿਟੇਨ ਕੀਤਾ ਸੀ, ਵੱਡੇ ਕਿਸਾਨ ਆਗੂ ਜਿਵੇਂ ਸਰਵਨ ਸਿੰਘ ਪੰਧੇਰ ਹੋਣ ਤੇ ਨਾਲ ਕਾਕਾ ਸਿੰਘ ਹੋਣ, ਉਹਨਾਂ ਨੂੰ ਵੱਡੇ ਆਗੂਆਂ ਨੂੰ ਜਿਹੜਾ ਹੈ ਉਹ ਰਿਹਾਅ ਕਰ ਦਿੱਤਾ ਗਿਆ। ਤੇ ਨਾਲ ਦੀ ਨਾਲ ਦੱਸ ਦਈਏ ਕਿ ਹੋਰ ਵੀ ਜਿਹੜੇ ਸਾਥੀ ਨੇ, ਉਹਨਾਂ ਨੂੰ ਅੱਜ ਸ਼ਾਮ ਤੱਕ ਜਿਹੜਾ ਹੈ ਉਹ ਰਿਹਾਅ ਕਰ ਦਿੱਤਾ ਜਾਣਾ। ਵੱਡੀ ਗੱਲ ਇਹ ਵੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਨਵਦੀਪ ਸਿੰਘ ਜਲਵੇੜਾ ਜਿਹੜੇ ਨੇ ਜੇਲ੍ਹ ਤੋਂ ਆਜ਼ਾਦ ਹੋਣ ਤੋਂ ਬਾਅਦ ਉਹ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪਹੁੰਚੇ ਨੇ ਤੇ ਡੱਲੇਵਾਲ ਦੇ ਕੋਲ ਪਹੁੰਚ ਕੇ ਉਹਨਾਂ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ। ਤਾਂ ਉਹਨਾਂ ਵੀਡੀਓ ਦੇ ਵਿੱਚ ਕਿਹਾ ਹੈ ਕਿ ਜੰਗ ਸਾਡੀ ਜਾਰੀ ਹੈ, ਜੰਗ ਸਾਡੀ ਐਮਐਸਪੀ ਨੂੰ ਲੈ ਕੇ ਜਾਰੀ ਰਹੇਗੀ, ਕਿਉਂਕਿ ਅਸੀਂ ਐਮਐਸਪੀ ਲਏ ਬਿਨਾਂ ਨਹੀਂ ਰੁਕਾਂਗੇ, ਕਿਉਂਕਿ ਸਾਡੇ ਕੋਲ ਜਿਹੜਾ ਅਧਿਕਾਰ ਹੈ, ਅਸੀਂ ਫਸਲਾਂ ਬੀਜਦੇ ਹਾਂ, ਅਸੀਂ ਫਸਲਾਂ ਦੀ ਕਟੌਤੀ ਕਰਦੇ ਹਾਂ, ਅਸੀਂ ਫਸਲਾਂ ਦੀ ਕਟਾਈ ਕਰਦੇ ਹਾਂ, ਪਰ ਸਾਨੂੰ ਸਾਡਾ ਵਾਜਬ ਮੁੱਲ ਨਹੀਂ ਮਿਲਦਾ। ਜਿੰਨੀ ਸਾਡੀ ਆਮਦਨ ਜਾਂ ਮਿਹਨਤ ਲੱਗਦੀ ਹੈ, ਓਨਾ ਸਾਨੂੰ ਜਿਹੜਾ ਹੈ ਮੁਆਵਜ਼ਾ ਨਹੀਂ ਮਿਲਦਾ। ਤਾਂ ਉਹਨਾਂ ਨੇ ਕਿਹਾ ਹੈ ਕਿ ਐਮਐਸਪੀ ਦੀ ਗਰੰਟੀ ਜਿਹੜੀ ਅਸੀਂ ਲੈ ਕੇ ਰਹਾਂਗੇ। ਤੇ ਬਾਪੂ ਡੱਲੇਵਾਲ ਦੇ ਨਾਲ ਉਹਨਾਂ ਨੇ ਕਿਹਾ ਕਿ ਸਾਡੇ ਜਿੰਨਾ ਤੱਕ ਸਾਡੇ ਡੱਲੇਵਾਲ ਸਾਹਿਬ ਸਾਡੇ ਨਾਲ ਨਾਲ ਨੇ, ਸਾਨੂੰ ਡੋਲਣ ਦੀ ਲੋੜ ਨਹੀਂ ਹੈ। ਤੁਹਾਨੂੰ ਫਿਰ ਤੋਂ ਇੱਕ ਵਾਰ ਦੱਸ ਦਈਏ ਕਿ ਵੱਡੇ ਆਗੂ ਜਿਵੇਂ ਸਰਵਨ ਸਿੰਘ ਪੰਧੇਰ ਹੋਣ, ਕਾਕਾ ਸਿੰਘ ਹੋਣ ਤੇ ਹੋਰ ਕਈ ਵੱਡੇ ਆਗੂ, ਉਹਨਾਂ ਨੂੰ ਅੱਜ ਤੜਕਸਾਰ ਜਿਹੜਾ ਹੈ ਉਹ ਰਿਹਾਅ ਕਰ ਦਿੱਤਾ ਗਿਆ। ਤੜਕੇ ਚਾਰ, ਸਵਾ ਚਾਰ ਜਾਂ ਕਈ ਢਾਈ ਵਜੇ ਦੇ ਕਰੀਬ ਉਹਨਾਂ ਨੂੰ ਰਿਹਾਅ ਕੀਤਾ ਗਿਆ। ਦੂਜੀ ਗੱਲ ਇਹ ਵੱਡੀ ਸਾਹਮਣੇ ਨਿਕਲ ਕੇ ਇਹ ਆ ਰਹੀ ਹੈ ਕਿ ਅੱਜ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਪ੍ਰੈਸ ਦੇ ਵਿੱਚ ਕੀ ਸੰਬੋਧਨ ਕਰਦੇ ਨੇ, ਕੀ ਉਹਨਾਂ ਦੀ ਰਣਨੀਤੀ ਨੀਤੀ ਹੁੰਦੀ ਹੈ, ਉਹ ਦੇਖਣਾ ਦੇਖਣਾ ਹੋਏਗਾ ਕਿ ਅੱਗੇ ਦਾ ਰੋਡ ਮੈਪ ਰਹਿੰਦਾ ਹੈ ਤੇ ਰੋਡ ਮੈਪ ਦੇ ਨਾਲ ਕੀ ਚੱਲਦੇ ਤੇ ਕੀ ਸੰਘਰਸ਼ ਹੋਰ ਵੱਡਾ ਹੋਏਗਾ, ਦੇਖਣ ਦਾ ਵਿਸ਼ਾ ਹੋਏਗਾ। ਬਹੁਤ ਬਹੁਤ ਧੰਨਵਾਦ।